ਮਾਜਰੇ ਦੀ ਕਰੀਏ, ਵੱਡਾ ਨਾਂ ਕਹਿੰਦੇ ਪੈਦਾ ਕਰਕੇ ਰੱਖ ਦਿੱਤਾ ਪ੍ਰੀਤਮ ਕੋਚ ਜੀ ਨੇ ਕਹਿੰਦੇ ਕਲਾਲ ਮਾਜਰੇ ਵਾਲੇ, ਜਿਨ੍ਹਾਂ ਨੇ ਡੇਢ ਸੌ ਦੇ ਕਰੀਬ ਮੁੰਡਿਆਂ ਨੂੰ ਕਹਿੰਦੇ ਕੋਚਿੰਗ ਦੇ ਕੇ ਸਬ ਇੰਸਪੈਕਟਰ ਜਿਹੜਾ ਲਗਾ ਦਿੱਤਾ, ਜਿਨ੍ਹਾਂ ਨੇ ਕਹਿੰਦੇ ਨਵੀਂ ਨਵੀਂ ਅਕੈਡਮੀ ਲਾਈ ਕਾਲਿਆ ਆਲਮਗੀਰ ਸਾਹਿਬ ਦੀ ਧਰਤੀ ਦੇ ਖੋਲੀ ਆ। ਚੰਨਾ ਆਲਮਗੀਰ ਜੀ ਕਬੱਡੀ ਦੇ ਵੱਡੇ ਪ੍ਰਮੋਟਰ ਨੇ, ਜ਼ਿੰਦਗੀ ਸਮਰਪਿਤ ਕੀਤੀ ਖੇਡ ਕਬੱਡੀ ਲਈ। ਉਹਨਾਂ ਨੇ ਆਪਣੇ ਚੰਨਾ ਫਾਰਮ ਹਾਊਸ ਦੇ ਵਿੱਚ ਇੱਕ ਅਕੈਡਮੀ ਖੋਲੀ ਗਈ। ਉਹ ਵੀ ਤੁਹਾਨੂੰ ਅਸੀਂ ਇੱਕ ਸੁਨੇਹਾ ਦੇ ਕੇ ਜਾਂਦੇ ਆ, ਇੱਕ ਬੇਨਤੀ ਕਰਕੇ ਜਾਂਦੇ ਆ, ਕਿਸੇ ਬੱਚੇ ਨੇ ਆਰਮੀ ਦੇ ਲਈ, ਪੰਜਾਬ ਪੁਲਿਸ ਦੇ ਲਈ ਟ੍ਰੇਨਿੰਗ ਕਰ ਰਹੀ ਹੋਵੇ ਵਿਦ ਪੇਪਰ, ਉਹ ਆਲਮਗੀਰ ਦੇ ਵਿੱਚ ਕੱਲ ਤੋਂ ਜਿਹੜੀ ਜੁਆਇਨਿੰਗ ਸ਼ੁਰੂ ਕੀਤੀ ਜਾਣੀ ਹੈ, ਵੀ ਜਰੂਰ ਧਿਆਨ ਦਿਓ। ਜਿਹੜੇ ਕਹਿੰਦੇ ਮੁੰਡਿਆਂ ਨੂੰ ਕੋਚਿੰਗ ਦੇਣਗੇ, ਭਾਵੇਂ ਲੜਕੀਆਂ ਨੇ ਭਾਵੇਂ ਲੜਕੇ ਨੇ, ਪ੍ਰੀਤਮ ਕੋਚ ਜੀ ਕਲਾਲ ਮਾਜਰੇ ਵਾਲੇ ਇਹ ਸੁਨੇਹਾ ਦੇ ਰਹੇ ਨੇ ਆਪਾਂ ਨੂੰ, ਜਰੂਰ ਧਿਆਨ ਦਿਓ। ਨਾ ਪੈਂਦੀ ਹੋਈ ਕਬੱਡੀ ਖਾਲਸਾ, ਉਹ ਕਬੱਡੀ ਪਾ ਕੇ ਆਪਣੀ ਟੀਮ ਦੇ ਲਈ।